ਹਾਂਜੀ, ਆਪਾਂ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਸਪੈਸ਼ਲੀ ਹੀ ਵੀਡੀਓ ਹੈਗੀ। ਦੇਖੋ, ਜਿਵੇਂ ਆਪਾਂ ਰੈਡੀਮੇਡ ਕੁੜਤਿਆਂ ਦੇ ਬੈਠਵੇਂ ਬੈਨ ਦੇਖਦੇ ਹਾਂ, ਇੱਕ ਤਾਂ ਦੇਖੋ ਖੜਮਾ ਬੈਨ ਹੁੰਦਾ ਨੈਕ ਦੇ ਨਾਲ ਬਿਲਕੁਲ, ਇੱਕ ਬਿਲਕੁਲ ਨੀਚੇ ਨੂੰ ਬੈਠਮਾ ਬੈਨ ਹੁੰਦਾ। ਉਹਦੀ ਕਟਾਈ ਦੱਸਾਂਗੇ ਆਪਾਂ ਤੁਹਾਨੂੰ ਵੀ ਉਹਦੀ ਕਟਾਈ ਕਿਸ ਤਰੀਕੇ ਨਾਲ ਕਰਨੀ ਹੈ। ਕਈ ਵਾਰ ਆਪਾਂ ਕਨਫਿਊਜ਼ ਹੋ ਜਾਂਦੇ ਆ ਵੀ ਉਹ ਬੈਨ ਕਿਸ ਤਰ੍ਹਾਂ ਕੱਟੀਏ ਆਪਾਂ, ਜਾਂ ਵੀ ਗੋਲ ਕੱਟਿਆ ਹੈ ਵੀ ਕਿੱਦਾਂ ਕੱਟਿਆ ਜਾਊਗਾ ਉਹ ਬੈਨ। ਤੇ ਖੜਮਾ ਬੈਨ ਤਾਂ ਦੇਖੋ ਆਮ ਆਪਾਂ ਸਿੰਪਲ ਬੁਕਰਮ ਦੇ ਹਿਸਾਬ ਨਾਲ ਸਾਈਡਾਂ ਤੋਂ ਗਲਾਈ ਪਾ ਲੈਂਦੇ ਆ, ਉੱਪਰੋਂ ਗਲਾਈ ਪਾ ਲੈਂਦੇ ਆ, ਉਸ ਤਰੀਕੇ ਨਾਲ ਕਟਿੰਗ ਰਹਿੰਦਾ। ਪਰ ਜਿਹੜਾ ਇਹ ਬੈਠਮਾ ਬੈਨ ਕਹਿ ਦਿੰਦੇ ਆਪਾਂ, ਤੇ ਉਹਦੀ ਕਟਾਈ ਹੈ ਜਿਹੜੀ ਉਹ ਅਲੱਗ ਤਰੀਕੇ ਦੀ, ਉਹ ਤੁਸੀਂ ਕਿਵੇਂ ਕੱਟ ਸਕਦੇ ਹੋ ਬੈਨ। ਇਹ ਜ਼ਿਆਦਾਤਰ ਬੈਨ ਦੇਖੋ ਪੇਪਰ ਬੁਕਰਮ ਤੇ ਹੀ ਆਪਾਂ ਕੱਟ ਕੇ ਪਾਉਨੇ ਆ, ਕਿਉਂਕਿ ਨਾਲ ਤਾਂ ਸੌਫਟ ਰਹਿੰਦਾ, ਹਾਰਡ ਨਹੀਂ ਹੁੰਦਾ ਜ਼ਿਆਦਾ। ਦੇਖੋ, ਆਹ ਆਪਾਂ ਨੇ ਪੇਪਰ ਬੁਕਰਮ ਲੈਤੀ ਆ। ਤੁਸੀਂ ਇਹ ਬੈਨ ਦੇ ਹਿਸਾਬ ਨਾਲ ਲਓਗੇ ਵੀ ਕਿੰਨਾ ਕੁ ਬੈਨ ਲੱਗੂਗਾ ਤੁਹਾਡਾ। ਦੇਖੋ, ਤੁਸੀਂ ਨੇ ਆਹ ਕਿੰਨਾ ਲੈਣਾ ਬੈਨ ਵਾਸਤੇ ਬੁਕਰਮ। ਤੁਸੀਂ ਜਿਵੇਂ ਮੰਨ ਲਓ ਸੋਲਾਂ ਇੰਚ ਤੁਹਾਨੂੰ ਇਸ ਤਰ੍ਹਾਂ ਲੰਬਾਈ ਦੇ ਵਿੱਚ ਚਾਹੀਦੀ ਹੈ, ਤੇ ਜਿਹੜੀ ਇਹਦੀ ਚੌੜਾਈ ਹੋਊਗੀ ਉਹ ਲਗਭਗ ਤੁਸੀਂ ਸਾਢੇ ਛੇ ਛੇ ਦੇ ਵਿੱਚ ਵੀ ਲੈ ਸਕਦੇ ਹੋਗੇ। ਦੇਖੋ, ਛੇ ਵੀ ਚੱਲ ਜੂਗੀ, ਸਾਢੇ ਛੇ ਵੀ ਚੱਲ ਜੂਗੀ, ਕਿਉਂਕਿ ਜੇ ਤਾਂ ਨਾਪ ਹੈਵੀ ਦੇ ਵਿੱਚ ਬਣਾ ਰਹੇ ਆ ਵੀ ਮੰਨ ਲਓ ਨੈਕ ਜ਼ਿਆਦਾ ਮੋਟੀ ਆ, ਤਾਂ ਤੁਹਾਨੂੰ ਜਿਹੜੀ ਆ ਚੌੜਾਈ ਆ ਜ਼ਿਆਦਾ ਲੈਣੀ ਪਊਗੀ ਤੇ ਇਸ ਤਰੀਕੇ ਨਾਲ ਵੀ ਵੱਡਾ ਬੈਨ ਲੱਗੂਗਾ। ਜੇ ਆਮ ਆਪਾਂ ਕਿਸੇ ਬੱਚੇ ਦਾ ਬਣਾ ਰਹੇ ਹਾਂਗੇ ਤਾਂ ਤੁਸੀਂ ਪੰਜ ਸਾਢੇ ਪੰਜ ਦੇ ਵਿੱਚ ਵੀ ਬੁਕਰਮ ਦੀ ਇਸ ਤਰ੍ਹਾਂ ਚੌੜਾਈ ਲੈ ਸਕਦੇ ਹੋ। ਤੁਹਾਨੂੰ ਹੁਣ ਜਮਾਂ ਸਿੰਪਲ ਤਰੀਕੇ ਨਾਲ ਦੱਸਾਂਗੇ। ਦੇਖੋ, ਕੋਈ ਆਪਾਂ ਨੂੰ ਬਾਰ-ਬਾਰ ਇੰਚੀ ਟੇਪ ਚੱਕਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਕਿਸ ਤਰ੍ਹਾਂ ਇਹਨੂੰ ਨਾਪ ਗੁਲਾਈ ਦੇ ਵਿੱਚ ਇਹਦੀ ਕਟਾਈ ਕਰੋਗੇ। ਸਭ ਤੋਂ ਪਹਿਲਾਂ ਦੇਖੋ ਆਪਾਂ ਬੈਂਡ ਨੂੰ ਇਸ ਤਰੀਕੇ ਨਾਲ ਫੋਲਡ ਕਰਾਂਗੇ। ਮੰਨ ਲਓ ਬੁਕਰਮ ਨੂੰ ਇੱਥੇ ਆਪਾਂ ਇਸ ਤਰੀਕੇ ਨਾਲ ਭੰਨ ਬਿਠਾ ਲਾਂਗੇ। ਹੁਣ ਤੁਸੀਂ ਸ਼ਰਟ ਚੱਕਣੀ ਆ ਜਿਹਦਾ ਤੁਸੀਂ ਨੇ ਹਾਲਾ ਛਾਂਟਿਆ ਹੋਇਆਗਾ। ਦੇਖੋ, ਆਹ ਸ਼ਰਟ ਮੈਂ ਪੂਰੀ ਚੰਗੀ ਤਰ੍ਹਾਂ ਸਟਿਚ ਕਰ ਰੱਖੀ ਹੈਗੀ ਸਾਰੀ ਸ਼ਰਟ ਇਹ ਆਪਾਂ, ਮੈਂ ਤੁਹਾਨੂੰ ਇਹਨੂੰ ਸਿੱਧਾ ਕਰਕੇ ਦਿਖਾ ਰਹੀ ਹਾਂ ਸ਼ਰਟ ਨੂੰ। ਜਿਹੜਾ ਇਹਨਾਂ ਦਾ ਹਾਲਾ ਗਾ ਦੇਖੋ ਆਪਾਂ ਕਿਸ ਤਰੀਕੇ ਨਾਲ ਕੱਢਿਆ ਹੋਏਗਾ। ਜੇ ਤਾਂ ਆਪਾਂ ਦੇਖੋ ਜ਼ਿਆਦਾ ਛੋਟਾ ਹਾਲਾ, ਮੰਨ ਲਓ ਜਿਹੜੀ ਆ ਗਲਾਈ ਆ ਘੱਟ ਪਾ ਲੈਣਾ, ਤਾਂ ਬਿਲਕੁਲ ਨਾਲ ਨੈਕ ਦੇ ਬਿਲਕੁਲ ਹੀ ਨਾਲ ਜੇ ਲੱਗ ਜਾਂਦਾ। ਕਈ ਵਾਰ ਆਪਾਂ ਨੂੰ ਐਵੇਂ ਹੁੰਦਾ ਵੀ ਆਪਾਂ ਇਰੀਟੇਟ ਜੇ ਨਾ ਹੋਈਏ, ਵੀ ਨਾਲ ਬਿਲਕੁਲ ਨਾਲ ਨਾ ਲੱਗੇ ਨੈਕ ਆ, ਤਾਂ ਤੁਸੀਂ ਜਿਹੜੀ ਇਹਦੀ ਗਲਾਈ ਪਾਉਣੀ ਹੋਊਗੀ ਬੈਂਡ ਨੂੰ ਲਗਾਉਣ ਤੋਂ ਪਹਿਲਾਂ ਬੈਠਵੇਂ ਬੈਂਡ ਦੀ ਸਾਢੇ ਤਿੰਨ ਇੰਚ ਨੀਚੇ ਨੂੰ ਪਾਓਗੇ ਤੇ ਸਾਢੇ ਤਿੰਨ ਇੰਚ ਹੀ ਇਸ ਤਰੀਕੇ ਨਾਲ ਪਾਓਗੇ। ਮੰਨ ਲਓ ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਦਿਖਾ ਰਹੀ ਹਾਂ। ਦੇਖੋ, ਜਦੋਂ ਵੀ ਤੁਸੀਂ ਕੋਈ ਹਾਲਾ ਕੱਢ ਰਹੇ ਹੋ, ਦੇਖੋ ਮੈਂ ਤੁਹਾਨੂੰ ਸਿੰਪਲ ਦੇ ਵਿੱਚ ਦਿਖਾ ਰਹੀ ਹਾਂ। ਮੰਨ ਲਓ ਆਹ ਆਪਣਾ ਸਿੱਧਾ ਸਾਈਡ ਆ ਗਈ, ਭੰਨ ਵਾਲੀ ਸਾਈਡ ਹੋ ਗਈ। ਤੁਸੀਂ ਨੇ ਇਹਦਾ ਹਾਲਾ ਕਿਸ ਤਰੀਕੇ ਨਾਲ ਛਾਂਟਣਾ, ਸਾਢੇ ਤਿੰਨ ਇੰਚ ਦੇਖੋ ਤੁਸੀਂ ਇੱਥੇ ਨਿਸ਼ਾਨ ਲਗਾਓਗੇ, ਸਾਢੇ ਤਿੰਨ ਇੰਚ ਹੀ ਤੁਸੀਂ ਇੱਥੇ ਨਿਸ਼ਾਨ ਲਗਾਓਗੇ। ਸਾਢੇ ਤਿੰਨ ਤੁਹਾਨੂੰ ਜ਼ਿਆਦਾ ਲੱਗਦਾ ਤਾਂ ਸਵਾ ਤਿੰਨ ਕਰ ਸਕਦੇ ਹੋ। ਦੇਖੋ, ਤਾਂ ਤੁਸੀਂ ਇਹਦੀ ਗਲਾਈ ਇਸ ਤਰੀਕੇ ਨਾਲ ਨਹੀਂ ਪਾਉਣੀ ਸਿੱਧੀ, ਤਾਂ ਤੁਸੀਂ ਇਹਦੀ ਇਸ ਤਰੀਕੇ ਨਾਲ ਗਲਾਈ ਦੇ ਵਿੱਚ ਪਾਉਣੀ ਹੋਊਗੀ, ਕਿਉਂਕਿ ਤੁਹਾਡੀ ਸ਼ੇਪ ਵੀ ਇਸ ਤਰੀਕੇ ਨਾਲ ਹੀ ਬੈਠੂਗੀ ਜਿੱਦਾਂ ਦੀ ਤੁਸੀਂ ਇਹ ਗਲਾਈ ਪਾਈ ਹੋਊਗੀ। ਤਾਂ ਤੁਸੀਂ ਇਹਨੂੰ ਇਸ ਤਰੀਕੇ ਨਾਲ ਹੀ ਇਹਨੂੰ ਗਲਾਈ ਦੇ ਵਿੱਚ ਕਟਿੰਗ ਕਰੋਗੇ। ਦੇਖੋ, ਆਹ ਚੀਜ਼ ਤੁਹਾਡੀ ਇਦਾਂ ਦੀ ਹੋਣੀ ਚਾਹੀਦੀ ਹੈ ਜਦੋਂ ਤੁਸੀਂ ਬੈਠਵਾਂ ਨੈਕ ਲਗਾਓਗੇ। ਹੁਣ ਆਪਾਂ ਬੁਕਰਮ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਕਟਿੰਗ ਕਰਕੇ ਦਿਖਾਵਾਂਗੇ। ਤੁਹਾਨੂੰ ਕੋਈ ਆ ਜ਼ਰੂਰਤ ਨਹੀਂ ਹੈਗੀ ਵੀ ਤੁਸੀਂ ਨੇ ਆਹ ਬੈਂਡ ਨੂੰ ਪਹਿਲਾਂ ਇਸ ਤਰ੍ਹਾਂ ਇੰਚੀ ਟੇਪ ਦੇ ਨਾਲ ਨਾਪਣਾਗਾ ਵੀ ਇਹ ਤੁਹਾਡਾ ਕਿੰਨਾ ਬਣ ਰਿਹਾ। ਦੇਖੋ, ਇਸ ਤਰ੍ਹਾਂ ਤੇ ਇਹ ਬਹੁਤ ਜ਼ਿਆਦਾ ਬਣ ਰਿਹਾ, ਉੱਨੀ ਇੰਚ ਬੈਨ। ਉੱਨੀ ਇੰਚ ਤਾਂ ਆਪਾਂ ਜਿਵੇਂ ਜੈਂਟਸ ਦੇ ਬਹੁਤ ਹੈਵੀ ਨਾਪ ਦੇ ਵਿੱਚ ਹੁੰਦਾ, ਉਹਨਾਂ ਦੇ ਕਾਲਰ ਵਗੈਰਾ ਲੱਗਦੇ ਨੇਗੇ। ਤਾਂ ਤੁਸੀਂ ਇਸ ਤਰੀਕੇ ਨਾਲ ਨਹੀਂ ਜਾਣਾਗਾ ਵੀ ਤੁਹਾਡਾ ਹੱਲ ਆ ਜਿਹੜਾ ਇਹ ਬਹੁਤ ਜ਼ਿਆਦਾ ਵੱਧ ਰਿਹਾ। ਤੁਸੀਂ ਇਹਨੂੰ ਦੇਖੋ, ਬੈਨ ਕੱਟਣ ਵੇਲੇ ਕਿਸ ਤਰ੍ਹਾਂ ਪਕੜ ਕੇ ਰੱਖਣਾ, ਬੁਕਰਮ ਦੇ ਉੱਪਰ ਨਿਸ਼ਾਨ ਲਾਉਣੇ ਆ। ਤਾਂ ਮੈਂ ਆਹ ਚੀਜ਼ ਨੂੰ ਇਸ ਤਰੀਕੇ ਨਾਲ ਦੇਖੋ ਗੋਲ ਕਰਿਆ ਹੋਇਆਗਾ। ਤੁਸੀਂ ਕਿਵੇਂ ਨਿਸ਼ਾਨ ਲਗਾਓਗੇ? ਤੁਸੀਂ ਨੇ ਆਹ ਚੀਜ਼ਾਂ ਨੂੰ ਇਸ ਤਰੀਕੇ ਨਾਲ ਪਕੜਨਾਗਾ, ਦੋਨੋਂ ਫੱਟੀਆਂ ਨੂੰ। ਦੇਖੋ, ਇੱਕ ਫੱਟੀ ਵਾਲਾ ਪਾਸਾ ਹੈ ਤੇ ਇੱਕ ਇਹਦਾ ਬਟਨ ਟੇਕ ਵਾਲਾ ਪਾਸਾ ਹੈਗਾ, ਜਿਹੜੇ ਪਾਸੇ ਆਪਾਂ ਹੁੱਕਾਈ ਲਗਾਉਣੇ ਆਗੇ। ਤਾਂ ਜਿਹੜੇ ਆ ਸ਼ੋਲਡਰ ਨੇ, ਦੇਖੋ, ਇਹਨੂੰ ਇੱਕ ਵਾਰ ਆਪਾਂ ਬਰਾਬਰ ਕਰਾਂਗੇ, ਕਿਉਂਕਿ ਇੱਕ ਪਾਸੇ ਆਪਣੀ ਫੱਟੀ ਲੱਗੀ ਹੋਈ ਹੈ, ਇੱਕ ਸਾਈਡ ਤਾਂ ਵਧੂਗੀ। ਜਦੋਂ ਆਪਾਂ ਨੇ ਬੈਨ ਲਗਾਉਣਾ ਹੋਊਗਾ ਤਾਂ ਇਹਨੂੰ ਹਲਕਾ ਜਿਹਾ ਆਪਾਂ ਹਲਕੇ ਹੱਥ ਨਾਲ ਲਗਾਵਾਂਗੇ ਤੇ ਇਹਨੂੰ ਥੋੜਾ ਜਿਹਾ ਸਹਾਰ ਕੇ ਲਗਾਵਾਂਗੇ, ਕਿਉਂਕਿ ਜੇ ਆਪਾਂ ਨੂੰ ਇਹਨੂੰ ਆਹ ਚੀਜ਼ ਨੂੰ ਇਸ ਤਰ੍ਹਾਂ ਪਕੜਾਂਗੇ ਤਾਂ ਆਪਣੇ ਜਿਹੜੇ ਬੈਨ ਆ ਇੱਕ ਸਾਈਡ ਅੰਦਰ ਨੂੰ ਜਾਊਗੀ ਤੇ ਇੱਕ ਸਾਈਡ ਬਾਹਰਲੀ ਵੱਲ, ਮੰਨ ਲਓ ਫਰਕ ਪੈ ਜਾਊਗਾ। ਤਾਂ ਤੁਸੀਂ ਨੇ ਜਦੋਂ ਵੀ ਬੈਨ ਦੀ ਕਟਾਈ ਕਰਨੀ ਆ ਤਾਂ ਆਹ ਤੀਰੇ ਵਾਲੀਆਂ ਸਲਾਈਆਂ ਨੂੰ ਇਸ ਤਰੀਕੇ ਨਾਲ ਪਕੜਨਾ ਤੇ ਇੱਥੇ ਸੈਂਟਰ ਦੇ ਵਿੱਚ ਤੁਸੀਂ ਕੱਟ ਵੀ ਲਗਾ ਸਕਦੇ ਹੋ ਤੇ ਨਿਸ਼ਾਨ ਵੀ ਲਗਾ ਸਕਦੇ ਹੋ। ਹੁਣ ਦੇਖੋ ਤੁਸੀਂ ਕਿਸ ਤਰ੍ਹਾਂ ਬੈਨ ਨੂੰ ਕੱਟਣਾਗਾ। ਤੁਸੀਂ ਇਸ ਤਰੀਕੇ ਨਾਲ ਦੇਖੋ, ਆਹ ਚੀਜ਼ ਆਪਣੀ ਇੰਨੀ ਕੁ ਛੱਡ ਕੇ ਨੀਚੇ ਤੋਂ ਹਾਫ ਇੰਚ ਛੱਡ ਦੇਣਾਗਾ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਇਸ ਤਰ੍ਹਾਂ ਮਾਰਕ ਕਰੋਗੇ। ਬਹੁਤ ਹੀ ਸਿੰਪਲ ਤਰੀਕੇ ਦੇ ਵਿੱਚ ਦੱਸ ਰਿਹਾ ਤੁਹਾਨੂੰ। ਦੇਖੋ, ਫਿਰ ਤੁਸੀਂ ਇਹਨੂੰ ਪਕੜੋਗੇ, ਇਹਨੂੰ ਜ਼ਿਆਦਾ ਨਹੀਂ ਖਿੱਚਣਾ। ਜਿਸ ਸ਼ੇਪ ਦੀ ਤੁਸੀਂ ਗਲਾਈ ਪਾਈ ਆ ਉਸੇ ਸ਼ੇਪ ਦਾ ਤੁਹਾਡਾ ਬੈਨ ਆ ਕੀ ਆ ਕਟਿੰਗ ਹੋ ਜਾਊਗਾ। ਜਿਵੇਂ ਆਪਾਂ ਬਿਲਕੁਲ ਰਾਉਂਡ ਦੇ ਵਿੱਚ ਪਾਇਆ ਹੋਇਆ, ਤੁਸੀਂ ਇਸ ਤਰੀਕੇ ਨਾਲ ਇਹਨੂੰ ਐਂ ਬਿਠਾਓਗੇ। ਇਧਰੋਂ ਬਿਲਕੁਲ ਇਸ ਤਰੀਕੇ ਨਾਲ ਸਿੱਧਾ ਰੱਖ ਲਓਗੇ ਥੋੜਾ ਜਿਹਾ। ਇੱਥੋਂ ਜਿਵੇਂ ਤੁਹਾਡੀ ਗਲਾਈ ਪਾਈ ਹੋਈ ਆ ਉਸੇ ਗਲਾਈ ਦੇ ਵਿੱਚ ਤੁਸੀਂ ਇਸ ਤਰ੍ਹਾਂ ਮਾਰਕ ਕਰ ਲਓਗੇ। ਇਹ ਤਾਂ ਹੋ ਗਿਆ, ਦੇਖੋ ਆਪੋ ਸਿੰਪਲ ਦੇ ਵਿੱਚ ਲਗਾ ਲਿਆ। ਹੁਣ ਤੁਸੀਂ ਨੇ ਕੀ ਕੱਟਣਾ, ਇਹਦੀ ਗਲਾਈ ਕਟਿੰਗ ਵੇਲੇ ਗਲਾਈ ਪਾਉਣੀ ਆ, ਕਿਸ ਹਿਸਾਬ ਦੇ ਨਾਲ ਗਲਾਈ ਪਾਉਣੀ ਆ। ਇੱਥੋਂ ਤੁਸੀਂ ਨੋਕ ਨਹੀਂ ਬਣਾਉਣੀ, ਇੱਥੋਂ ਬਿਲਕੁਲ ਇਸ ਤਰੀਕੇ ਨਾਲ ਹਲਕਾ ਹਲਕਾ ਗਲਾਈ ਦੇ ਵਿੱਚ ਲੈ ਕੇ ਜਾਓਗੇ ਇਹਨੂੰ। ਆ ਇੱਕੋ ਦਮ ਬਾਹਰ ਨੂੰ ਨਹੀਂ ਕੱਢਣੀ ਆਪਾਂ ਨੇ, ਆਹ ਚੀਜ਼ ਅੰਦਰ ਵੱਲ ਨੂੰ ਹੀ ਹੋਣੀ ਚਾਹੀਦੀ ਆ ਇਸ ਤਰੀਕੇ ਨਾਲ। ਜੇ ਤੁਸੀਂ ਇਸ ਤਰ੍ਹਾਂ ਬਾਹਰ ਨੂੰ ਕਰਤਾ ਤਾਂ ਤੁਹਾਡਾ ਕੀ ਹੈ, ਬੈਨ ਬੈਠਣਾ ਨਹੀਂ ਹੈਗਾ ਬਿਲਕੁਲ ਵੀ। ਹੁਣ ਤੁਸੀਂ ਜਿਹੜੀ ਆ ਉੱਪਰੋਂ ਸ਼ੇਪ ਪਾਉਣੀ ਆ, ਬੈਨ ਤੁਹਾਡੇ ਆਪਣੇ ਸਾਰੇ ਆ, ਤੁਸੀਂ ਕਿੰਨਾ ਕੁ ਚੌੜਾਈ ਦੇ ਵਿੱਚ ਬੈਨ ਲਗਾਉਣਾਗਾ। ਆਮ ਆਪਾਂ ਬੈਨ ਜਿਹੜਾ ਲਗਾਉਣੇ ਹੁੰਦੇ ਆ, ਦੇਖੋ ਪੌਣੇ ਇੱਕ ਇੰਚ ਦੇ ਵਿੱਚ ਗਲਾਈ ਦੇ ਵਿੱਚ ਲਗਾਉਣੇ ਆ, ਤਾਂ ਤੁਸੀਂ ਇਹਨੂੰ ਇੱਥੋਂ ਸ਼ੇਪ ਦੇ ਦੋਗੇ।
ਜਿਹੜਾ ਆਪਣਾ ਬੈਨ ਰੈਡੀ ਰਹਿਣਾ ਅੰਦਰਲੀ ਸਾਈਡ ਤੋਂ, ਉਹ ਆਪਣੀ ਆ ਅੰਦਰ ਵਾਲੀ ਸਾਈਡ ਆ ਗਈ। ਆ ਆਪਣੀ ਜਿਹੜੀ ਹਾਲੇ ਦੇ ਨਾਲ ਜਿਹੜੀ ਆਪਾਂ ਚੀਜ਼ ਕਟਿੰਗ ਕਰੀ ਆ, ਉਹਦੇ ਨਾਲ ਜੜਾਈ ਹੋ ਜੂ। ਤੁਹਾਨੂੰ ਮੈਂ ਬੈਨ ਬਣਾ ਕੇ ਸਟਿਚ ਕਰਕੇ ਦਿਖਾਉਂਗੀ, ਬਹੁਤ ਹੀ ਸੋਹਣੀ ਫਿਨਿਸ਼ਿੰਗ ਆਊਗੀ। ਹੁਣ ਇਹਦੀ ਆਪਾਂ ਕਟਾਈ ਕਰਦੇ ਹਾਂ। ਦੇਖੋ, ਇਸੇ ਤਰ੍ਹਾਂ ਹੀ ਆਪਾਂ ਨੇ ਗੁਲਾਈ ਦੇ ਵਿੱਚ ਇਹਨੂੰ ਕਟਿੰਗ ਕਰਕੇ ਲੈ ਕੇ ਜਾਣਾਗਾ। ਜੇ ਤੁਹਾਡੇ ਬੈਨ ਤੇ ਕਟਾਈ ਵੇਲੇ ਫਿਨਿਸ਼ਿੰਗ ਹੋਊਗੀ ਤਾਂ ਹੀ ਬਣਾਉਣ ਦੇ ਵਿੱਚ ਹੋਊਗੀ। ਹੁਣ ਤੁਸੀਂ ਇੱਥੋਂ ਆਪਣੀ ਮਰਜ਼ੀ ਨਾਲ ਦੇਖੋ, ਇੱਥੋਂ ਚੌਰਸ ਵੀ ਰੱਖ ਸਕਦੇ ਹੋ ਤੇ ਗਲਾਈ ਵੀ ਪਾ ਸਕਦੇ ਹੋ। ਆਪਾਂ ਇੱਥੇ ਹਲਕੀ ਜੀ ਗਲਾਈ ਪਾਵਾਂਗੇ। ਆਹ ਸ਼ੇਪ ਆ ਜਿਹੜੀ ਬੈਨ ਦੀ ਤੁਹਾਡੀ ਬਿਲਕੁਲ ਬਰਾਬਰ ਹੋਣੀ ਚਾਹੀਦੀ ਹੈ। ਤੁਸੀਂ ਐਂਚੀ ਟੇਪ ਨਾਲ ਮਿਣ ਕੇ ਵੀ ਨਿਸ਼ਾਨ ਲਗਾ ਸਕਦੇ ਹੋਗੇ ਜੇ ਅੰਦਾਜ਼ੇ ਨਾਲ ਬਿਲਕੁਲ। ਆ ਦੇਖੋ, ਆ ਸੀਗਾ ਬੈਨ। ਹੁਣ ਦੇਖੋ, ਆਹ ਬੈਨ ਇਸ ਤਰੀਕੇ ਨਾਲ ਬੈਠੂਗਾ ਆਪਣਾ। ਆਹ ਚੀਜ਼ ਬਿਲਕੁਲ। ਹੁਣ ਆਪਾਂ ਤੁਹਾਨੂੰ ਇਹਦੀ ਸਟਿਚਿੰਗ ਕਰਕੇ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਨੂੰ ਇਹਨੂੰ ਪ੍ਰੈਸ ਦੇ ਨਾਲ ਕੱਪੜੇ ਤੇ ਚਿਪਕੇਵਾਂਗੇ, ਚਿਪਕੇ ਕੇ ਫਿਰ ਤੁਹਾਨੂੰ ਦੱਸਾਂਗੇ ਵੀ ਤੁਸੀਂ ਇਹਨੂੰ ਕਿੱਦਾਂ ਰੈਡੀ ਕਰਨਾਗਾ। ਦੇਖੋ, ਆਪਾਂ ਨੇ ਆਹ ਬੈਨ ਦੀ ਜਿਹੜੀ ਕਟਿੰਗ ਕਰੀ ਸੀ, ਆਹ ਪੈਦਾ ਇਹਨੂੰ ਚਿਪਕੇ ਲਿਆ ਬੈਨ ਨੂੰ ਇਸ ਤਰੀਕੇ ਨਾਲ। ਜ਼ਿਆਦਾ ਫੈਲਾ ਕੇ ਨਹੀਂ ਚੇਪਣਾ, ਜਿੱਥੇ ਬੈਨ ਬੈਠੂਗਾ ਉਸੇ ਹਿਸਾਬ ਦੇ ਨਾਲ ਤੁਸੀਂ ਬੈਨ ਨੂੰ ਇਸ ਤਰੀਕੇ ਨਾਲ ਚਿਪਕੇ ਲੈਣਾ ਚੰਗੀ ਤਰ੍ਹਾਂ। ਹੁਣ ਤੁਸੀਂ ਕੀ ਕਰਨਾਗਾ, ਆਪਾਂ ਜ਼ਿਆਦਾ ਸਲਾਈਆਂ ਨਹੀਂ ਲਾਉਣੀਆਂ ਬੈਨ ਦੇ ਉੱਪਰ। ਤੁਸੀਂ ਇੱਥੋਂ ਇਹਨੂੰ ਕਟਿੰਗ ਕਰੋਗੇ, ਗੁਲਾਈ ਦੇ ਵਿੱਚ ਹੀ ਤੁਸੀਂ ਕੱਪੜਾ ਕਟਿੰਗ ਕਰਨਾ, ਤਾਂ ਤੁਸੀਂ ਪ੍ਰੈਸ ਦੇ ਨਾਲ ਕੀ ਕਰਨਾ, ਇਸ ਤਰ੍ਹਾਂ ਬਿਲਕੁਲ ਨਾਲ ਨਾਲ ਲਗਾ ਕੇ ਇਹਨੂੰ ਪ੍ਰੈਸ ਕਰ ਲੈਣੀ ਆ। ਕਿਉਂਕਿ ਜੀ ਦੇਖੋ, ਆਪਣੇ ਬੈਂਡ ਨੂੰ ਚਿਪਕੇ ਕੇ ਜਿਹੜਾ ਕੱਪੜਾ ਸੀ ਉਹ ਇਸ ਤਰੀਕੇ ਨਾਲ ਆਪਾਂ ਪ੍ਰੈਸ ਦੇ ਨਾਲ ਇਹਨੂੰ ਫੋਲਡਿੰਗ ਕਰ ਲਿਆ। ਹੁਣ ਐਦਾਂ ਦਾ ਇੱਕ ਟੁਕੜਾ ਆਪਾਂ ਨੇ ਹੋਰ ਲੈਣਾ ਕੱਪੜੇ ਦਾ। ਆਪਾਂ ਇੱਕ ਪੀਸ ਐਦਾਂ ਦਾ ਇੱਕ ਹੋਰ ਲੈ ਲਿਆ। ਜਿਹੜਾ ਆਹ ਬੈਨ ਹੋਊਗਾ, ਤੁਸੀਂ ਕੱਪੜੇ ਦੇ ਉੱਪਰ ਇਸ ਤਰੀਕੇ ਨਾਲ ਰੱਖੋਗੇ, ਕੱਪੜਾ ਤੁਹਾਡਾ ਬਾਹਰਲੀ ਸਾਈਡ ਵੱਲ ਹੋਣਾ ਚਾਹੀਦਾ। ਤੁਸੀਂ ਇਹਨੂੰ ਉੱਪਰ ਇਸ ਤਰੀਕੇ ਨਾਲ ਚੱਕ ਕੇ ਰੱਖ ਸਕਦੇ ਹੋ। ਹੁਣ ਆਪਾਂ ਨੇ ਬੁਕਰਮ ਦੇ ਉੱਪਰ ਸਿਲਾਈ ਨਹੀਂ ਲਗਾਉਣੀ, ਬਿਲਕੁਲ ਇਹਦੇ ਨਾਲ ਨਾਲ ਅੰਦਰਲੇ ਤਰਫ ਇਸ ਤਰ੍ਹਾਂ ਸਿਲਾਈ ਕਰਦੇ ਜਾਣਾ। ਇੱਥੇ ਤੱਕ ਕਰ ਲਾਂਗੇ ਇਧਰੋਂ ਆਹ ਸਾਈਡ ਤੋਂ, ਫਿਰ ਆਪਾਂ ਇਹਨੂੰ ਅੰਦਰੋਂ ਮਾਰਜਨ ਕੱਟਾਂਗੇ, ਉਹ ਤੁਹਾਨੂੰ ਨਾਲ ਨਾਲ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਇੱਥੇ ਸਿਲਾਈ ਲਗਾਵਾਂਗੇ। ਮੈਂ ਇੱਥੋਂ ਸਿਲਾਈ ਸ਼ੁਰੂ ਕਰਨ ਲੱਗੀ ਹਾਂ, ਬਿਲਕੁਲ ਇਹਦੇ ਨਾਲ ਨਾਲ। ਆਹ ਤੁਸੀਂ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਇਹਦੇ ਨਾਲ ਸਿਲਾਈ ਲਗਾਉਣੀ ਹੋਊਗੀ। ਤੁਸੀਂ ਪਹਿਲਾਂ ਸੀਨ ਲਗਾਉਣੀ ਹੈ ਤੇ ਦੇਖੋ ਲਗਾ ਵੀ ਸਕਦੇ ਹੋ, ਜੇ ਨਹੀਂ ਲਗਾਉਣੀ ਉਹ ਤੁਹਾਡੀ ਆਪਣੀ ਮਰਜ਼ੀ ਆ। ਮੈਂ ਬਿਲਕੁਲ ਵੀ ਬੁਕਰਮ ਦੇ ਉੱਪਰ ਨਹੀਂ ਚੜਨ ਦੇਵਾਂਗੀ ਸਿਲਾਈ ਨੂੰ। ਜਿਹੜੀ ਆਪਣੇ ਆ ਗਲਾਈ ਕੱਟੀ ਹੋਈ ਹੈ, ਦੇਖੋ ਕਾਰਨਰ ਤੋਂ ਤੁਸੀਂ ਬਿਲਕੁਲ ਇਸ ਤਰ੍ਹਾਂ ਗਲਾਈ ਦੇ ਵਿੱਚ ਹੀ ਲੈ ਕੇ ਜਾਓਗੇ ਸੀਨ ਨੂੰ, ਤੇ ਬੁਕਰਮ ਦੇ ਉੱਪਰ ਬਿਲਕੁਲ ਵੀ ਨਹੀਂ ਆਉਣੀ ਚਾਹੀਦੀ, ਕਿਉਂਕਿ ਜਦੋਂ ਆਪਾਂ ਗਲੇ ਨੂੰ ਨੈਕ ਨੂੰ ਪਲਟਾਵਾਂਗੇ ਤਾਂ ਤੁਹਾਡੀ ਫਿਨਿਸ਼ਿੰਗ ਨਹੀਂ ਆਉਣੀ, ਜਿਹੜੀ ਸਿਉਣ ਹੋਊਗੀ ਉਹ ਬਾਹਰਲੀ ਸਾਈਡ ਤੇ ਦਿਖਾਈ ਦੇਊਗੀ।
ਆ ਦੇਖੋ, ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਤੇ ਜਿਹੜਾ ਆਪਣਾ ਕੱਪੜਾ ਵਧਮਾ ਹੋਊਗਾ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰ ਲਓਗੇ। ਇੱਥੋਂ ਆਪਾਂ ਪੱਕਾ ਕਰਨਾਗਾ। ਹੁਣ ਦੇਖੋ, ਆਪਾਂ ਇਹਦੇ ਅੰਦਰਲੀ ਸਾਈਡ ਮਾਰਜਨ ਰੱਖ ਕੇ ਇਹਦੀ ਇਸ ਤਰੀਕੇ ਨਾਲ ਕਟਿੰਗ ਕਰ ਦਾਂਗੇ। ਸਿਰਫ ਦੋ ਸੂਤ ਦਾ ਹੀ ਤੁਸੀਂ ਨੇ ਮਾਰਜਨ ਰੱਖਣਾ ਹੋਊਗਾ, ਇਹਦੇ ਵਿੱਚ ਜ਼ਿਆਦਾ ਨਹੀਂ ਰੱਖਣਾ ਹੈਗਾ। ਹੁਣ ਜਿਹੜੀਆਂ ਆਪਣੀਆਂ ਗਲਾਈਆਂ ਹੋਣਗੀਆਂ, ਤੁਸੀਂ ਇਹਨਾਂ ਦੇ ਵਿੱਚ ਇਸ ਤਰੀਕੇ ਨਾਲ ਕੱਟ ਪਾ ਦੋਗੇ। ਹੁਣ ਆਪਾਂ ਆਹ ਚੀਜ਼ ਨੂੰ ਇਸ ਤਰ੍ਹਾਂ ਇਹਨੂੰ ਪਲਟ ਲਾਂਗੇ ਬੈਂਡ ਨੂੰ ਤੇ ਚੰਗੀ ਤਰ੍ਹਾਂ ਤੇ ਪ੍ਰੈਸ ਮਾਰ ਕੇ ਇਹਨੂੰ ਆਪਾਂ ਸਿੱਧਾ ਕਰ ਲਾਂਗੇ। ਹਾਂਜੀ, ਦੇਖੋ ਆਪਾਂ ਨੇ ਚੰਗੀ ਤਰ੍ਹਾਂ ਪ੍ਰੈਸ ਮਾਰ ਲਈ। ਹੁਣ ਇਹਦਾ ਆਪਾਂ ਨੇ ਜਿਹੜਾ ਸਾਈਡਾਂ ਤੋਂ ਮਾਰਜਨ ਕੱਟਣਾ, ਜਿਹਦੇ ਨਾਲ ਆਪਾਂ ਸ਼ਰਟ ਦੇ ਨਾਲ ਜੜਨਾਗਾ, ਤਾਂ ਤੁਸੀਂ ਇਸ ਤਰੀਕੇ ਨਾਲ ਜਿਵੇਂ ਆਪਣੀ ਗਲਾਈ ਦੇ ਵਿੱਚ ਬੈਣ ਆ, ਉਸੇ ਤਰੀਕੇ ਨਾਲ ਤੁਸੀਂ ਇਹਦੀ ਇਸ ਤਰ੍ਹਾਂ ਗਲਾਈ ਦੀ ਕਟਿੰਗ ਕਰ ਦੋਗੇ। ਹੁਣ ਦੇਖੋ, ਤੁਸੀਂ ਇਹਦਾ ਸੈਂਟਰ ਕਰਨਾ ਹੋਊਗਾ ਤਾਂ ਤੁਸੀਂ ਬੈਂਡ ਨੂੰ ਇਸ ਤਰੀਕੇ ਨਾਲ ਪਕੜੋਗੇ, ਬਿਲਕੁਲ ਕਾਰਨਰ ਤੋਂ ਮਿਲਾਓਗੇ ਜਿਹੜੇ ਖੁੰਝੇ ਨੇ ਤੁਹਾਡੀਆਂ ਸਾਈਡ ਤੋਂ ਗਲਾਈਆਂ ਬਣਾਈਆਂ ਹੋਈਆਂ, ਤਾਂ ਇਸ ਤਰ੍ਹਾਂ ਕਰਕੇ ਤੁਸੀਂ ਇਹਦੇ ਤੇ ਸੈਂਟਰ ਦੇ ਵਿੱਚ ਕੱਟ ਲਗਾ ਲਓਗੇ। ਹੁਣ ਆਪਾਂ ਇਸੇ ਤਰ੍ਹਾਂ ਹੀ ਸ਼ਰਟ ਦਾ ਸੈਂਟਰ ਕਰਿਆ ਹੋਇਆ ਹੈਗਾ। ਦੇਖੋ, ਆਹ ਸੀ ਆਪਣੀ ਸ਼ਰਟ, ਸ਼ਰਟ ਦੇ ਵੀ ਆਪਾਂ ਸੈਂਟਰ ਦੇ ਵਿੱਚ ਕੱਟ ਲਗਾਇਆ ਹੋਇਆ। ਤੇ ਜਦੋਂ ਤੁਸੀਂ ਬੈਨ ਜੜਨਾ ਹੋਊਗਾ, ਜਿਹੜੀ ਬੈਕ ਸਾਈਡ ਤੋਂ ਕਈ ਵਾਰ ਗਲਾਈ ਨਹੀਂ ਪਾਉਂਦੇ, ਤਾਂ ਤੁਸੀਂ ਉਹ ਇੱਕ ਇੰਚ ਦੀ ਗਲਾਈ ਪਾਉਣੀ ਆ। ਜੇ ਤੁਸੀਂ ਐਦਾਂ ਦਾ ਗੋਲ ਬੈਨ ਲਗਾ ਰਹੇ ਹੋਗੇ ਤਾਂ ਬੈਕ ਸਾਈਡ ਤੇ ਇੱਕ ਇੰਚ ਦੀ ਗਲਾਈ ਪਊਗੀ, ਜਿਹਦੇ ਨਾਲ ਕਿ ਆਪਣੀ ਨੈਕ ਦੇ ਨਾਲ ਬਿਲਕੁਲ ਵੀ ਬੈਨ ਨਾਲ ਨਹੀਂ ਫੀਲ ਹੋਊਗਾ ਆਪਾਂ ਨੂੰ ਪਹਿਨਿਆ ਹੋਇਆ। ਵੀ ਕਈ ਵਾਰ ਖਿੱਚ ਜੀ ਮਾਰਨ ਲੱਗ ਜਾਂਦਾ, ਬੈਨ ਆਪਣੇ ਨਾਲ ਨਾਲ ਲੱਗਣ ਲੱਗ ਜਾਂਦਾ, ਤਾਂ ਤੁਸੀਂ ਨੇ ਉਹ ਇੱਕ ਇੰਚ ਦੀ ਗਲਾਈ ਜ਼ਰੂਰ ਪਾਉਣੀ ਹੋਊਗੀ। ਤਾਂ ਤੁਸੀਂ ਇਸ ਤਰੀਕੇ ਨਾਲ ਵੀ ਦੇਖੋ ਬਾਅਦ ਦੁਬਾਰਾ ਫੇਰ ਇਹਨੂੰ ਪਕੜ ਸਕਦੇ ਹੋਗੇ ਆਹ ਚੀਜ਼ਾਂ। ਤਾਂ ਮੈਂ ਹਲਕਾ ਜਿਹਾ ਹੋਰ ਕੱਟ ਲਗਾ ਲੈਣੀ ਆ, ਛੋਟਾ ਕੱਟ ਲੱਗਿਆ ਹੋਇਆ। ਤੇ ਤੁਸੀਂ ਆਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ, ਕਈ ਵਾਰ ਬੈਨ ਲਗਾਉਣ ਵੇਲੇ ਤੁਸੀਂ ਕਹੋ ਵੀ ਇੱਕ ਸਾਈਡ ਇਹਦੀ ਵੱਧ ਰਹੀ ਆ ਜਾਂ ਇੱਕ ਸਾਈਡ ਇਹਦੀ ਘਟ ਰਹੀ ਆ। ਇਹ ਜਦੋਂ ਆਪਾਂ ਇੱਕ ਸਾਈਡ ਤੇ ਬਟਨ ਟੇਕ ਲਗਾਈ ਹੋਊਗੀ ਤੇ ਇੱਕ ਫੱਟੀ ਲਗਾਈ ਹੋਊਗੀ, ਹਾਫ ਇੰਚ ਦਾ ਫਰਕ ਪਊਗਾ, ਪਰ ਆਪਾਂ ਨੇ ਆਹ ਕੱਟ ਮਿਲਾਉਣਾਗਾ। ਤੁਸੀਂ ਨੇ ਬਟਨ ਟੇਕ ਵਾਲੀ ਸਾਈਡ ਉਹ ਹਲਕੀ ਜਿਹੀ ਸਹਾਰ ਕੇ ਰੱਖਣੀ ਹੋਊਗੀ ਤੇ ਦੂਸਰੀ ਨੂੰ ਵਿੱਚ ਨਰਮਾਉਣਾ ਹੋਊਗਾ। ਹੁਣ ਬੈਨ ਜੜਨ ਵੇਲੇ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਤੁਸੀਂ ਕਿਸ ਤਰੀਕੇ ਨਾਲ ਬੈਨ ਆਪਾਂ ਲਗਾ ਰਹੇ ਹਾਂਗੇ। ਆਪਣੀ ਜਿਹੜੀ ਬੁਕਰਮ ਵਾਲਾ ਪਾਸਾ ਦੇਖੋ ਇਸ ਤਰ੍ਹਾਂ ਉੱਪਰਲੀ ਸਾਈਡ ਤੇ ਦਿਖਾਈ ਦੇਣਾ ਚਾਹੀਦਾ। ਤੁਸੀਂ ਬੈਂਡ ਨੂੰ ਕਿਸ ਤਰੀਕੇ ਨਾਲ ਰੱਖਣਾ, ਜਿਵੇਂ ਮੈਂ ਐਦਾਂ ਬੈਂਡ ਨੂੰ ਪਕੜੂੰਗੀ, ਮਾਰਜਨ ਵਾਲੀ ਸਾਈਡ ਆਪਾਂ ਨੀਚੇ ਰੱਖਾਂਗੇ ਤੇ ਆਪਾਂ ਸ਼ਰਟ ਦੀ ਉਲਟੀ ਸਾਈਡ ਤੋਂ ਬੈਂਡ ਨੂੰ ਲਾਉਣਾ ਸ਼ੁਰੂ ਕਰਾਂਗੇ। ਦੇਖੋ ਇਸ ਤਰੀਕੇ ਨਾਲ, ਕਿਉਂਕਿ ਬੁਕਰਮ ਵਾਲਾ ਪਾਸਾ ਇਸ ਤਰੀਕੇ ਨਾਲ ਆਪਣਾ ਉੱਪਰਲੀ ਸਾਈਡ ਆਊਗਾ।
ਤਾਂ ਮੈਂ ਸ਼ੁਰੂ ਕਰ ਰਹੀ ਹਾਂ। ਦੇਖੋ, ਬਿਲਕੁਲ ਕਾਰਨਰ ਤੋਂ ਰੱਖਣਾਗਾ ਇਹਨੂੰ, ਆਪਾਂ ਬੁਕਰਮ ਨੂੰ ਸਾਈਡ ਤੇ ਕਰ ਲਾਂਗੇ। ਬੁਕਰਮ ਦੇ ਉੱਪਰ ਆਪਾਂ ਨੇ ਜਮਾ ਸਿਰੇ ਤੇ ਚੜਾ ਨਹੀਂ ਕਰਨਾ, ਫਿਰ ਆਪਣਾ ਬੈਨ ਆ ਕੀ ਆ ਕੋਨ ਨਹੀਂ ਬਣਨੀ ਉਹਦੀ ਸਾਈਡ ਤੋਂ। ਫੱਟੀ ਵਾਲੇ ਪਾਸੇ ਨੂੰ ਆਪਾਂ ਹਲਕਾ ਜਿਹਾ ਢਿੱਲੇ ਹੱਥ ਨਾਲ ਜੜਾਂਗੇ, ਕਿਉਂਕਿ ਜੇ ਆਪਾਂ ਨੇ ਆਹ ਚੀਜ਼ ਵੀ ਖਿੱਚ ਲਈ ਤੇ ਉਹ ਚੀਜ਼ ਵੀ ਆਪਣਾ ਬੈਨ ਇੱਕ ਸਾਈਡ ਵੱਲ ਜਾਣ ਲੱਗ ਜੂਗਾ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾਗਾ। ਕੱਟ ਨੂੰ ਦੇਖੋ ਇਸ ਤਰੀਕੇ ਨਾਲ ਮੈਂ ਮਿਲਾ ਲਿਆ। ਹੁਣ ਹਲਕਾ ਹਲਕਾ ਗਲਾਈ ਦੇ ਵਿੱਚ ਇਸ ਤਰੀਕੇ ਨਾਲ ਇਹਨੂੰ ਮਿਲਾ ਕੇ ਲੈ ਕੇ ਜਾਊਂਗੀ ਵੀ ਬਿਲਕੁਲ ਬੈਨ ਬਰਾਬਰ ਆਪਣੇ। ਦੇਖੋ, ਬਿਲਕੁਲ ਸਹੀ ਆਇਆ ਬੈਨ ਆਪਣਾ। ਬਿਲਕੁਲ ਨਾਰਮਲ ਢਿੱਲੇ ਹੱਥ ਨਾਲ ਲਗਾਉਣਾ ਹੋਊਗਾ ਤੁਸੀਂ ਨੇ, ਇਹ ਚੀਜ਼ ਨੂੰ ਖਿੱਚਣਾ ਨਹੀਂ ਹੈਗਾ। ਜੇ ਤੁਸੀਂ ਖਿੱਚਤਾ ਤਾਂ ਬੈਨ ਇੱਕਦਮ ਤੁਹਾਡਾ ਸਹੀ ਨਹੀਂ ਆਉਣਾ। ਕੱਟ ਨਾਲ ਕੱਟ ਮਿਲ ਗਿਆ। ਹੁਣ ਤੁਸੀਂ ਇਸੇ ਤਰੀਕੇ ਨਾਲ ਦੇਖੋ ਸਿਰੇ ਤੋਂ ਪਕੜ ਕੇ ਬੈਨ ਨੂੰ ਉੱਧਰ ਲੈ ਕੇ ਜਾਓਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਵੀ ਆਪਾਂ ਨੂੰ ਖਿੱਚਣਾ ਪਊਗਾ ਜਾਂ ਨਹੀਂ। ਜਿਸ ਤਰੀਕੇ ਨਾਲ ਤੁਸੀਂ ਉਹ ਲਗਾਇਆ, ਉਸੇ ਹੱਥ ਨਾਲ ਨਾਰਮਲ ਨਾਲ ਤੁਸੀਂ ਇਹਨੂੰ ਲਗਾਓਗੇ। ਆ ਦੇਖੋ, ਇੱਧਰ ਆਪਣਾ ਬੈਨ ਕੀ ਆ ਵੱਧ ਰਿਹਾ, ਤਾਂ ਆਪਾਂ ਨੂੰ ਜਿਹੜੀ ਆਹ ਚੀਜ਼ ਘਟਦੀ ਹੁੰਦੀ ਹੈ ਤੇ ਇਹਨੂੰ ਹਲਕਾ ਜਿਹਾ ਇਸ ਤਰ੍ਹਾਂ ਸਹਾਰ ਕੇ ਬੈਨ ਨੂੰ ਲਗਾਉਣਾ ਪਊ, ਤਾਂ ਆਪਣੀ ਜਿਹੜਾ ਸੈਂਟਰ ਆ ਬੈਨ ਦਾ ਸਹੀ ਆਊਗਾ। ਬੈਨ ਨੂੰ ਨਹੀਂ ਖਿੱਚਣਾਗਾ। ਨੀਚੇ ਆਪਾਂ ਜਿਹੜਾ ਸ਼ਰਟ ਦਾ ਜਿਹਦੇ ਤੇ ਬੈਨ ਜੜ ਰਹੇ ਆ, ਉਹ ਚੀਜ਼ ਨੂੰ ਹਲਕਾ ਜਿਹਾ ਬੈਨ ਕੋਲੋਂ ਮੂਹਰਲੇ ਹਿੱਸੇ ਤੋਂ, ਜਿੱਥੇ ਆਪਣੇ ਗਲਾਈ ਪਾਈ ਆ ਹਾਲੇ ਕੋਲੋਂ, ਇਸ ਤਰ੍ਹਾਂ ਗਲਾਈ ਦੇ ਕੋਲੋਂ ਖਿੱਚਣਾ ਪਊਗਾ। ਇੱਥੇ ਲਗਾਉਂਗੇ, ਆ ਦੇਖੋ ਆਟੋਮੈਟਿਕ ਹੀ ਸਹੀ ਆ ਜਾਊਗਾ ਜੇ ਤੁਸੀਂ ਇਸ ਤਰੀਕੇ ਨਾਲ ਇਹਦਾ ਬੈਨ ਲਗਾ ਰਹੇ ਹੋਗੇ। ਹਾਂਜੀ, ਆ ਦੇਖੋ ਇੱਕ ਸਿਲਾਈ ਲੱਗ ਗਈ ਆਪਣੀ। ਹੁਣ ਆਪਾਂ ਦੂਸਰੀ ਸਿਲਾਈ ਲਗਾਉਣੀ ਆ। ਤੁਸੀਂ ਕਿਸ ਤਰੀਕੇ ਨਾਲ ਲਗਾਉਣੀ ਆ? ਇਸ ਤਰ੍ਹਾਂ ਮਾਰਜਨ ਨੂੰ ਇਹਦੇ ਅੰਦਰਲੀ ਸਾਈਡ ਕਰੋਗੇ, ਫਿਰ ਤੁਸੀਂ ਇੱਥੇ ਸੀਨ ਲਗਾਓਗੇ। ਦੇਖੋ, ਆਪਾਂ ਮਾਰਜਨ ਨੂੰ ਚੰਗੀ ਤਰ੍ਹਾਂ ਦੀ ਅੰਦਰਲੀ ਸਾਈਡ ਕਰ ਲਿਆ, ਬਾਹਰਲੀ ਸਾਈਡ ਨਹੀਂ ਨਿਕਲਣਾ ਚਾਹੀਦਾ, ਕਿਉਂਕਿ ਫਿਰ ਫਿਨਿਸ਼ਿੰਗ ਨਹੀਂ ਸੋਹਣੀ ਨਹੀਂ ਲੱਗਦੀ ਹੈਗੀ ਇਸ ਤਰ੍ਹਾਂ ਦੀ। ਤਾਂ ਤੁਸੀਂ ਜਦੋਂ ਵੀ ਬੈਨ ਲਗਾਉਣਾ ਤਾਂ ਚਾਹੇ ਕੋਈ ਤਿੱਖੀ ਚੀਜ਼ ਦੇ ਨਾਲ ਜਾਂ ਕੈਂਚੀ ਦੀ ਨੋਕ ਦੇ ਨਾਲ ਤੁਸੀਂ ਆਹ ਸਿਰੇ ਤੋਂ ਮਾਰਜਨ ਨੂੰ ਅੰਦਰ ਕਰ ਸਕਦੇ ਹੋਗੇ। ਆ ਦੇਖੋ, ਜਿਹੜੇ ਆਪਾਂ ਧਾਗੇ ਵਗੈਰਾ ਆ ਗਏ ਉਹਨੂੰ ਕੱਟ ਕਰ ਦਾਂਗੇ। ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਦੇ ਨਾਲ ਆਪਣਾ ਬੈਨ ਲੱਗ ਰਿਹਾ ਹੈਗਾ। ਤਾਂ ਤੁਸੀਂ ਇਸੇ ਤਰੀਕੇ ਨਾਲ ਜਿਸ ਤਰ੍ਹਾਂ ਗੁਲਾਈ ਦੇ ਵਿੱਚ ਬੈਨ ਆ, ਮਾਰਜਨ ਨੂੰ ਸਾਈਡ ਸਾਈਡ ਕਰਦੇ ਜਾਓਗੇ ਤਾਂ ਇਹਦੀ ਸੀਨ ਲਗਾਉਂਦੇ ਜਾਓਗੇ। ਹਾਂਜੀ, ਜਿਹੜਾ ਆਪਾਂ ਬੈਨ ਤੁਹਾਨੂੰ ਲਗਾ ਕੇ ਦਿਖਾਇਆ, ਦੇਖੋ ਇਦਾਂ ਦੀ ਲੁੱਕ ਦੇ ਵਿੱਚ ਬੈਨ ਲੱਗੂਗਾ। ਇਹ ਬਿਲਕੁਲ ਨੈਕ ਦੇ ਨਾਲ ਨਹੀਂ ਲੱਗਣਾ, ਇਹ ਨੀਚੇ ਨੂੰ ਬੈਠਵਾਂ ਲੱਗੂਗਾ। ਆਪਾਂ ਨੂੰ ਇਸ ਤਰ੍ਹਾਂ ਨਹੀਂ ਫੀਲ ਹੋਊਗਾ ਵੀ ਆਪਾਂ ਨੇ ਨੈਕ ਵਾਲਾ ਕੁੜਤਾ ਪਾਇਆ ਹੋਇਆ। ਐਦਾਂ ਫੱਟੀ ਲਗਾ ਕੇ ਪਲੇਨ ਸੂਟ ਤੇ ਦੇਖੋ ਆਪਾਂ ਨੇ ਲੈਸਾਂ ਲਗਾ ਕੇ ਕਿੰਨੀ ਸੋਹਣੀ ਕੁੜਤੇ ਦੀ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਸੋਹਣਾ ਲੱਗ ਰਿਹਾ। ਦੇਖੋ ਗਰਲਿਸ਼ ਲੁੱਕ ਦੇ ਵਿੱਚ ਬਿਲਕੁਲ ਕੁੜਤਾ ਲੱਗ ਰਿਹਾ। ਨਾਲੇ ਤਾਂ ਬੈਨ ਦੇਖੋ ਕਿੰਨਾ ਜੱਚ ਰਿਹਾ, ਨਾਲੇ ਲੇਸਾਂ ਨਾਲ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ ਇਹਦੇ ਤੇ। ਇਹ ਬੈਨ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਸਾਨੂੰ ਕਮੈਂਟਾਂ ਰਾਹੀਂ ਜਰੂਰ ਦੱਸਿਓ ਤੇ ਤੁਸੀਂ ਬਣਾ ਕੇ ਵੀ ਜਰੂਰ ਦੇਖਿਓ ਵੀ ਇਦਾਂ ਦੀ ਸੋਥੋਂ ਫਿਨਿਸ਼ਿੰਗ ਆ ਰਹੀ ਹੈ ਜਾਂ ਨਹੀਂ।